ਦੀਦੀ, ਆ ਲਓ ਡੱਬਾ। ਦੀਦੀ, ਵੈਸੇ ਇੱਕ ਗੱਲ ਕਵਾਂ, ਮੰਨੋਗੇ?
ਦੱਸ, ਜੇ ਭਾਈ ਗੱਲ ਮੰਨਣ ਵਾਲੀ ਹੋਈ ਤਾਂ ਮੰਨ ਲਾਂਗੇ।
ਦੀਦੀ, ਮੈਂ ਤਾਂ ਇਹੀ ਕਹਿਣਾ ਸੀ ਕਿ ਅੱਗੇ ਪਿੱਛੇ ਤਾਂ ਇਹ ਹੱਥ ਆਂਦੇ ਨਹੀਂ ਹੈਗੇ। ਮਾੜਾ ਜਿਹਾ ਨਾ ਮੰਮੀ ਨੂੰ ਮਾਮਾ ਜੀ ਵੱਲ ਛੱਡਣ ਗਏ ਨੇ, ਰੱਖੜੀ ਹੈ, ਤੇ ਹੁਣ ਆ ਕੇ ਤੁਹਾਡੇ ਕੋਲ ਬੈਠਣਗੇ ਤੇ ਗੱਲ ਹੀ ਕਰ ਲਿਓ।
ਹਾਂ ਹਾਂ, ਟੈਨਸ਼ਨ ਨਾ ਲੈ, ਅੱਜ ਤਾਂ ਘਰੇ ਹੀ ਹੈ ਨਾ, ਅੱਜ ਨਹੀਂ ਮੈਂ ਇਹਨੂੰ ਕਿਤੇ ਭੱਜਣ ਦਿੰਦੀ।
ਦੀਦੀ, ਰਾਤ ਵੀ ਨਾ ਇਹਨਾਂ ਦਾ ਫੋਨ ਬਹੁਤ ਜ਼ਿਆਦਾ ਵੱਜਦਾ ਪਿਆ ਸੀ ਤੇ ਇੱਕੋਦਮ ਫੋਨ ਚੱਕ ਕੇ ਨਾ ਵਾਸ਼ਰੂਮ ਨੂੰ ਚਲੇ ਗਏ। ਮੈਨੂੰ ਇਦਾਂ ਕਿਉਂ ਲੱਗਦਾ ਹੈ ਕਿ ਇਹਨਾਂ ਦੀ ਕਿਤੇ ਗੱਲਬਾਤ ਹੈ?
ਰੀਆ, ਤੇਰਾ ਸ਼ੱਕ ਕਰਨਾ ਵੀ ਨਾ ਜਾਇਜ਼ ਆ। ਅਸੀਂ ਨਾ ਅਗਲੇ ਤੇ ਐਵੇਂ ਬਲੇਮ ਨਹੀਂ ਲਗਾ ਸਕਦੇ ਜਿੰਨੀ ਦੇਰ ਤੱਕ ਆਪਾਂ ਨੂੰ ਪੂਰੀ ਗੱਲ ਦਾ ਹੀ ਨਾ ਪਤਾ ਹੋਵੇ।
ਚਲੋ ਠੀਕ ਹੈ ਦੀਦੀ, ਫਿਰ ਜਦੋਂ ਇਹ ਆਂਦੇ ਨੇ ਆਪਣੇ ਹਿਸਾਬ ਨਾਲ ਗੱਲ ਕਰ ਲਿਓ। ਮੈਨੂੰ ਤਾਂ ਬਸ ਇਹੀ ਸੀਗਾ ਕਿ ਕਿਸੇ ਗਲਤ ਪੰਗੇ 'ਚ ਨਾ ਫਸ ਜਾਣ।
ਚੱਲ ਕੋਈ ਗੱਲ ਨਹੀਂ ਰੀਆ, ਆਂਦਾ ਨਾ ਮੈਂ ਮੌਕਾ ਦੇਖ ਕੇ ਉਹਦੇ ਨਾਲ ਗੱਲ ਕਰਦੀ ਆ। ਲੈ ਆ ਹੀ ਗਿਆ, ਆ ਜਾ ਭਰਾਵਾ, ਵੇਟ ਕਰੀ ਜਾਨੀ ਆ, ਰੱਖੜੀ ਬਣਵਾ ਲਾ ਟਾਈਮ ਨਾਲ।
ਭੈਣੇ, ਮਾਮਾ ਜੀ ਉਹਨਾਂ ਦਾ ਘਰ ਵੀ ਤਾਂ ਇੰਨੀ ਦੂਰ ਹੈਗਾ ਵਾ, ਇੰਨੀ ਦੂਰ ਮੰਮੀ ਨੂੰ ਛੱਡ ਕੇ ਆਇਆ, ਮਿੱਟੀ ਮਿੱਟੀ ਹੋ ਗਿਆ ਵਾ। ਤੁਸੀਂ ਕਿਹੜੀਆਂ ਗੁੱਝੀਆਂ ਗੱਲਾਂ 'ਚ ਫਸੇ ਹੋਏ ਹੋ? ਠੀਕ ਹੈ ਨਾ ਸਾਰਾ ਕੁਝ?
ਸਾਡੀ ਨਾ ਨਨਾਣ ਭਰਜਾਈ ਦੀ ਆਪਸੀ ਗੱਲ ਆ, ਤੂੰ ਕੀ ਲੈਣਾ ਵਿੱਚੋਂ? ਤੂੰ ਚੁੱਪ ਕਰਕੇ ਨਾ ਰੱਖੜੀ ਬਣਵਾ।
ਭੂਆ ਜੀ, ਲੱਡੂ ਰੋਈ ਜਾਂਦਾ।
ਰੀਆ, ਇਹਨੂੰ ਚੱਕੀ ਦੋ ਮਿੰਟ। ਉਹ ਤੂੰ ਤਾਂ ਇਹਨੂੰ ਲੈ ਕੇ ਖੜ ਗਈ, ਤੂੰ ਵੀ ਆ ਕੇ ਬਹਿ ਨਾ, ਤੇਰੇ ਵੀ ਰੱਖੜੀ ਬੰਨੀ ਆ।
ਬੰਨੋ ਦੀਦੀ ਹੁਣ ਫਟਾਫਟ ਰੱਖੜੀ, ਬੰਦੇ ਨੂੰ ਕੰਮ ਵੀ ਹੁੰਦੇ ਨੇ ਜ਼ਰੂਰੀ।
ਮੈਨੂੰ ਪਤਾ ਜਿਹੜੇ ਤੈਨੂੰ ਅੱਜ ਕੱਲ੍ਹ ਜ਼ਿਆਦਾ ਹੀ ਕੰਮ ਪੈ ਰਹੇ ਨੇ। ਚੱਲ ਵੀ ਕੁੜੀਏ, ਕਰ ਆਪਣੀ ਵੀ ਕਲਾਈ।
ਨਾ ਤੁਸੀਂ ਬੈਠੇ ਕੀ ਦੇਖੀ ਜਾਂਦੇ ਹੋ? ਦੀਦੀ ਨੂੰ ਸ਼ਗਨ ਦਵੋ।
ਉਹ ਦੀਦੀ ਹਰ ਵਾਰ ਜਦੋਂ ਵੀ ਰੱਖੜੀ ਬੰਨ੍ਹਦੇ ਨਾ ਮੇਰੇ, ਜੋ ਵੀ ਇਹ ਮੰਗਦੇ ਨੇ ਮੈਂ ਤਾਂ ਉਹ ਦੇ ਦਿੰਦਾ। ਤੁਸੀਂ ਦੱਸੋ ਦੀਦੀ, ਇਸ ਵਾਰ ਕੀ ਚਾਹੀਦਾ?
ਕੋਈ ਗੱਲ ਨਹੀਂ, ਭੱਜੀ ਥੋੜਾ ਚੱਲੀ ਆ, ਇੱਥੇ ਹੀ ਆ, ਲੈ ਲੈਣੀ ਆ ਤੇਰੇ ਕੋ ਵੀ ਸਗਨ।
ਓਹੋ ਦੀਦੀ, ਜ਼ਰੂਰੀ ਫੋਨ ਆ ਗਿਆ, ਮੈਂ ਨਾ ਕੋਠੇ ਖੜ ਕੇ ਗੱਲ ਕਰਦਾ, ਆਨਾ ਰੁੱਕ ਕੇ। ਚਲਾ ਵੀ ਆਪਾਂ ਗੇੜਾ ਕੱਢ ਕੇ ਆਈਏ, ਜਾ। ਹਾਂ।
ਤੂੰ ਕਮਲੀ ਐ, ਉਹਦੇ ਸਾਹਮਣੇ ਮੈਨੂੰ ਇਸ਼ਾਰੇ ਕਰੀ ਜਾਨੀ ਆ। ਆਪਣੀ ਗੱਲ ਹੋਈ ਤਾਂ ਹੈ, ਮੈਂ ਆਪੇ ਮੌਕਾ ਦੇ ਕੇ ਕਰ ਲੂੰ ਗੱਲ।
ਚਲੋ ਠੀਕ ਹੈ ਦੀਦੀ, ਤੁਸੀਂ ਜਦੋਂ ਮਰਜ਼ੀ ਆਪਣੇ ਹਿਸਾਬ ਨਾਲ ਗੱਲ ਕਰ ਲਿਓ।
ਅੱਛਾ, ਹੁਣ ਮੈਂ ਇਹਨਾਂ ਨੂੰ ਵੀ ਫੋਨ ਕਰ ਲਾਂ ਵੀ ਕੀ ਕਰਦੇ ਪਏ ਨੇ।
ਮੰਮੀ, ਮਾਰਕੀਟ ਤੇ ਰਸ਼ ਹੀ ਬਹੁਤ ਹੈ। ਆ ਮਾੜੇ ਜਿਹੇ ਰੱਖੜੀਆਂ ਤੇ ਇੱਕ ਮਿੱਠੇ ਦਾ ਡੱਬਾ ਲੈਣਾ ਸੀ, ਇੱਕ ਘੰਟਾ ਲੱਗ ਗਿਆ ਮੈਨੂੰ।
ਏਦਾਂ ਹੀ ਆ, ਤਿਉਹਾਰਾਂ ਤੇ ਤਾਂ ਰਸ਼ ਹੀ ਹੁੰਦਾ ਆ।
ਨਾ ਕੀ ਗੱਲ, ਤੁਸੀਂ ਬੜਾ ਸੁਸਤ ਜਿਹਾ ਬੋਲਦੇ ਪਿਓ, ਤੁਸੀਂ ਨਹੀਂ ਜਾਣਾ ਮਾਮਾ ਜੀ ਦੇ ਰੱਖੜੀ ਬੰਨਣ?
ਕੱਲ ਤੇਰਾ ਮਾਮਾ ਆਇਆ ਸੀ ਰੱਖੜੀ ਬਣਾਉਣ ਵਾਸਤੇ ਤੇ ਉਹ ਬਣਾ ਕੇ ਚਲਾ ਗਿਆ, ਤੇ ਬਾਹਰ ਰਸ਼ ਰੁਸ਼ ਬਹੁਤ ਹੁੰਦਾ ਤੇ ਮੈਨੂੰ ਤਾਂ ਘਬਰਾਹਟ ਹੁੰਦੀ ਆ, ਮੈਂ ਨਹੀਂ ਬਾਹਰ ਨਿਕਲਦੀ।
ਮੰਮੀ, ਮੈਂ ਪ੍ਰਿੰਸ ਨੂੰ ਕਦੋਂ ਦਾ ਫੋਨ ਲਾ ਰਹੀ ਹਾਂ, ਚੱਕਦਾ ਨਹੀਂ ਪਿਆ। ਤੁਸੀਂ ਲਾਓ ਹਾਂ ਫੋਨ ਉਹਨੂੰ ਕਿ ਆ ਕੇ ਪਹਿਲੇ ਰੱਖੜੀ ਬਣਵਾ ਲਵੇ।
ਕੋਈ ਨਹੀਂ, ਕਰ ਲੈਨੇ ਫੋਨ, ਆ ਜਾਊਗਾ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨਾ ਢਿੱਲਾ ਜਿਹਾ ਕਿਉਂ ਬੋਲਦੇ ਪਏ ਹੋ?
ਹੋਰ ਕਿੱਦਾਂ ਬੋਲਾਂ ਮੈਂ? ਤੂੰ ਪਹਿਲਾਂ ਮੁੰਡਾ ਦੇ ਕੇ ਗਲਤੀ ਕਰ ਲਈ, ਹੁਣ ਰਾਧਿਕਾ ਦੇ ਪੇਕੇ ਭੇਜ ਕੇ ਗਲਤੀ ਕਰ ਲਈ, ਤੂੰ ਗਲਤੀਆਂ ਤੇ ਗਲਤੀਆਂ ਕਰੀ ਜਾਂਦੀ ਆ।
ਨਾ ਥੋੜਾ ਹੌਲੀ ਬੋਲ ਲਓ, ਕਿਉਂ ਆਂਢ ਗੁਆਂਢ ਨੂੰ ਸੁਣਾਉਂਦੇ ਪਏ ਹੋ ਕਿ ਮਾਵਾਂ ਧੀਆਂ ਲੜਦੀਆਂ ਪਈਆਂ ਵੇਂ? ਨਾ ਤੁਹਾਨੂੰ ਕੀ ਲੱਗਦਾ ਹੈ, ਜੇ ਰਾਧਿਕਾ ਲੱਡੂ ਨੂੰ ਆਪਣੇ ਪੇਕੇ ਲੈ ਕੇ ਚੱਲੀ ਸੀ ਤੇ ਮੈਂ ਰੋਕਿਆ ਨਹੀਂ ਹੋਣਾ?
ਉਹ ਮੈਡਮ, ਬੋਲਣ 'ਚ ਤੇ ਕਰਨ 'ਚ ਫਰਕ ਆ। ਮਾਂ ਤਾਂ ਤੂੰ ਹੀ ਵੱਜਦੀ ਆ ਨਾ, ਮੁੰਡਾ ਫੜ ਲੈਂਦੀ ਉਹਦੇ ਕੋਲੋਂ।
ਮੰਮੀ, ਜੇ ਮੇਰਾ ਵੱਸ ਚੱਲਦਾ ਨਾ, ਮੈਂ ਤਾਂ ਮੁੰਡਾ ਹੀ ਨਾ ਗੋਦੀ ਉਹਦੇ ਪਾਉਂਦੀ। ਸਹੁਰੇ ਪਰਿਵਾਰ ਵਾਲੀ ਆਂ, ਸੱਸ ਬੈਠੀ ਹੈ, ਘਰ ਵਾਲਾ ਬੈਠਾ ਮੇਰਾ, ਉਹਦੇ ਖਿਲਾਫ ਮੈਂ ਕਿੱਦਾਂ ਚਲੀ ਜਾਂਦੀ? ਮੰਮੀ, ਆ ਵਿੰਗੇ ਟੇਢੇ ਜਿਹੇ ਨਾ ਮੂੰਹ ਨਾ ਬਣਾਈ ਜਾਵੋ। ਅੱਜ ਮੁੰਡਾ ਖੋਹ ਲਵਾਂ ਨਾ ਤੇ ਅਗਲੇ ਨੇ ਚੱਕ ਕੇ ਮੈਨੂੰ ਘਰੋਂ ਬਾਹਰ ਮਾਰਨਾ ਹੈ। ਸਾਂਭ ਲਵੋਗੇ? ਫਿਰ ਮੈਂ ਤੁਹਾਨੂੰ ਇੱਥੇ ਬੈਠੇ ਵੀ ਰੜਕੀ ਜਾਣਾ ਹੈ।
ਆਹੀ ਤੇਰੇ ਮੋਟੇ ਦਿਮਾਗ 'ਚ ਗੱਲ ਪਾਉਣਾ ਚਾਹੁੰਦੀ ਆ। ਜੇ ਤੂੰ ਜਵਾਕ ਦਿੰਦੀ ਨਾ ਨਾ ਅੱਜ ਖੋਣ ਦੀ ਨੌਬਤ ਨਾ ਆਉਂਦੀ। ਅੱਜ ਇਸ ਵਿਹੜੇ 'ਚ ਨਾ ਦੋ ਦੋਤਿਆਂ ਨੇ ਖੇਡਦੇ ਹੋਣਾ ਸੀ, ਜਿਹੜਾ ਅੱਜ ਇੱਕ ਦੋਤਾ ਖੇਡਦਾ ਹੈ। ਉਸ ਨਾਨੀ ਨੂੰ ਪੁੱਛ ਕੇ ਦੇਖ, ਉਹਦੇ ਕਾਲਜੇ ਤੇ ਕੀ ਬੀਤਦੀ ਆ।
ਆ ਹੱਥ ਬੰਨੇ ਭਾਈ ਤੁਹਾਡੇ ਮੂਹਰੇ, ਪ੍ਰਿੰਸ ਨੂੰ ਬੁਲਾਓ ਤੇ ਮੈਂ ਰੱਖੜੀ ਬੰਨ੍ਹ ਕੇ ਆਪਣੇ ਸਹੁਰੇ ਜਾਵਾਂ। ਜਦ ਵੀ ਇੱਧਰ ਆਓ, ਤੁਹਾਡਾ ਤੇ ਇਹੀ ਕਲੇਸ਼ ਰਹਿੰਦਾ ਵੈ। ਦੋ ਢਾਈ ਮਹੀਨੇ ਹੋ ਗਏ ਨੇ ਮੈਨੂੰ ਲੱਡੂ ਨੂੰ ਉਹਨੂੰ ਦਿੱਤਿਆਂ, ਹੁਣ ਮੈਂ ਕਿਉਂ ਨਾ ਲੜਾਂ?
ਸਿਆਪਾ ਤਾਂ ਭਾਈ ਤੇਰਾ ਹੀ ਪਾਇਆ ਹੋਇਆ ਤੇ ਤੂੰ ਹੀ ਸਮੇਟਣਾ ਆ, ਕਿੱਦਾਂ ਸਮੇਟਣਾ ਉਹ ਤੂੰ ਜਾਣੇ।
ਮੰਮੀ, ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਲੱਡੂ ਰਾਧਿਕਾ ਦੀ ਝੋਲੀ ਪਾ ਕੇ ਬੜਾ ਰਿਲੈਕਸ ਫੀਲ ਕਰਦੀ ਪਈ ਆ? ਮੈਂ ਨਾ ਬਸ ਆਪਣੇ ਘਰ ਵਾਲੇ ਦੀ ਇੱਕ ਗੱਲ ਪਗਾਈ ਹੈ।
ਕੀ ਗੱਲ, ਦੋਨੋਂ ਮਾਵਾਂ ਧੀਆਂ ਕਾਤੇ ਬਹਿਸ ਰਹੀ ਆਪਸ ਚ?
ਨਾ ਭਰਾਵਾ, ਕੁਛ ਨਹੀਂ, ਇਹ ਤਾਂ ਸਾਡਾ ਮਾਵਾਂ ਧੀਆਂ ਦਾ ਆਪਸੀ ਮੈਟਰ ਹੈ। ਤੂੰ ਆ, ਤੇਰੇ ਰੱਖੜੀ ਬੰਨਾ, ਤੂੰ ਪਤਾ ਨਹੀਂ ਕਿੱਥੇ ਉੱਡਿਆ ਫਿਰਦਾ ਮੈਂ।
ਉਹ ਬੱਸ ਭੈਣੇ, ਰੱਖੜੀ ਦਾ ਤਿਉਹਾਰ ਸੀ, ਯਾਰ ਬੇਲੀ ਸਾਰੇ ਘਰੇ ਸੀਗੇ, ਮੈਂ ਉਹਨਾਂ ਦੇ ਨਾਲ ਬਹਿ ਗਿਆ।
ਆ ਮੁੰਡਿਆਂ ਮੰਡਿਆਂ 'ਚ ਨਾ ਬਹਿਣਾ ਛੱਡ ਦੇ। ਮੰਮੀ, ਤੁਸੀਂ ਇਹਦੇ ਵਾਸਤੇ ਕੁੜੀ ਵੇਖ ਕੇ ਇਹਦਾ ਵਿਆਹ ਕਰੋ, ਤਾਂ ਹੀ ਇਹਦੇ ਤੇ ਜ਼ਿੰਮੇਵਾਰੀ ਪਏਗੀ।
ਆ ਮੰਮੀ ਨੂੰ ਤੂੰ ਕੀ ਕਹਿਨੀ ਆ? ਮੈਂ ਤਾਂ ਆਪ ਕਾਹਲੀ ਆ ਵਿਆਹ ਨੂੰ, ਮੇਰੀ ਸ਼ਕਲ ਹੀ ਪਤਾ ਨਹੀਂ ਕਿੱਦਾਂ ਦੀ ਆ, ਕੋਈ ਮੈਨੂੰ ਕੁੜੀ ਦੇ ਕੇ ਰਾਜੀ ਨਹੀਂ।
ਸ਼ਕਲ ਦੀ ਨਾ ਇਹਦੇ ਵਿੱਚ ਕੋਈ ਗੱਲ ਨਹੀਂ ਹੁੰਦੀ। ਆ ਜਿਹੜਾ ਲਫੰਡਰਾਂ ਵਿੱਚ ਬਹਿੰਦਾ ਨਾ, ਉੱਥੋਂ ਮਾਰ ਖਾਨਾ ਮੈਂ। ਤੈਨੂੰ ਪਤਾ ਹੀ ਹੈ, ਜਿਹੜਾ ਆਪਣੀ ਧੀ ਦਿੰਦਾ ਨਾ, ਪਹਿਲੇ ਆਂਢ ਗੁਆਂਢ ਪੁੱਛਦਾ ਵੈ। ਆਂਢ ਗੁਆਂਢ 'ਚ ਤੂੰ ਓਦਾਂ ਹੀ ਬਦਨਾਮ ਹੋਇਆ ਪਿਆ।
ਬੱਸ ਕਰ, ਮੈਨੂੰ ਬਾਹਲੇ ਲੈਕਚਰ ਜਿਨ੍ਹਾਂ ਦੇ, ਸਵੇਰ ਦੀ ਫੋਨ ਕਰ ਰਹੀ ਹੈ, ਕਾਹਤੇ ਕਰ ਰਹੀ ਫੋਨ ਮੈਨੂੰ?
ਨਾ ਤੈਨੂੰ ਨਹੀਂ ਪਤਾ ਅੱਜ ਰੱਖੜੀ ਹੈ? ਰੱਖੜੀ ਬੰਨੀ ਤੇਰੇ, ਤਾਂ ਹੀ ਤੈਨੂੰ ਫੋਨ ਕਰੀ ਜਾਂਦੀ ਪਈ ਸੀਗੀ। ਟਾਈਮ ਸਿਰ ਰੱਖੜੀ ਬਣਵਾ ਤੇ ਮੈਂ ਆਪਣੇ ਸਹੁਰੇ ਮੁੜਾਂ।
ਨਾ ਤੂੰ ਕੋ ਰਖੜੀ ਫੜੀ ਜਾਨਾ? ਛੱਡ ਇਹਨੂੰ, ਮੈਂ ਬੰਨਾ।
ਨਾ ਭੈਣੇ, ਜੇ ਤੂੰ ਸਾਡੇ ਕਹਿਣੇ 'ਚ ਨਹੀਂ ਹੈਗੀ ਆ, ਮੇਰੇ ਤੋਂ ਭੈਣ ਭਰਾਵਾਂ ਵਾਲਾ ਰਿਸ਼ਤਾ ਨਹੀਂ ਨਿਭਣਾ।
ਨਾ ਤੇਰਾ ਕਹਿਣ ਦਾ ਕੀ ਮਤਲਬ ਹੈ?
ਆ ਰੱਖ ਆਪਣੀ ਰੱਖੜੀ ਆਪਣੇ ਕੋਲ, ਮੈਂ ਨਹੀਂ ਬਣਵਾਣੀ, ਬਸ ਮੇਰੀ ਮਰਜ਼ੀ। ਭੈਣ ਭਰਾਵਾਂ ਰਿਸ਼ਤੇ ਉਹ ਹੁੰਦੇ ਆ ਜੋ ਇੱਕ ਦੂਜੇ ਦੀ ਗੱਲ ਮੰਨਣ। ਤੂੰ ਚੱਲਣੀ ਸਾਡੇ ਤੋਂ ਬਾਹਰ ਆ, ਫਿਰ ਕੀ ਫਾਇਦਾ?
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਟਾਈਮ ਕੱਢਦਾ ਵਾਂ, ਫਿਰ ਆਉਣਾ ਤੇਰੇ ਕੋਲ।
ਹਾਂਜੀ ਭਾਈ ਸਾਹਿਬ ਜੀ, ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਹੁਣੇ ਕਰਾਂ ਕਿ ਕੰਨ ਤੇ ਸਿੱਟ ਕੇ ਪਹਿਲਾਂ ਫੇਰ ਕਰਾਂ?
ਕੀ ਹੋ ਗਿਆ ਭੈਣੇ, ਇੰਨਾ ਤੱਤਾ ਚੱਲਦੇ ਪਏ ਹੋ ਅੱਜ?
ਕੀ ਚੱਲਦਾ ਪਿਆ ਤੇਰੀ ਲਾਈਫ 'ਚ, ਕੀ ਨਹੀਂ, ਇਹਨਾਂ ਘਰਦਿਆਂ ਨੂੰ ਨਾ ਸਭ ਕੁਝ ਪਤਾ ਲੱਗਦਾ ਪਿਆ, ਕਿਉਂਕਿ ਤੇਰਾ ਬਿਹੇਵ ਚੇਂਜ ਆ। ਹੁਣ ਤੂੰ ਮੈਨੂੰ ਕੁਝ ਦੱਸੇਂਗਾ ਕਿ ਨਹੀਂ?
ਉਹ ਕੁਛ ਨਹੀਂ ਦੀਦੀ ਏਦਾਂ ਦਾ, ਇਹਨਾਂ ਨੂੰ ਤਾਂ ਐਵੇਂ ਕੁਛ ਨਾ ਕੁਛ ਲੱਗਦਾ ਹੀ ਰਹਿੰਦਾ ਵਾ। ਹੁਣ ਦੀਦੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਬਹੁਤ ਕਸੂਤਾ ਹੀ ਫਸ ਗਿਆ ਆਇਆ ਵਾਂ। ਮੈਨੂੰ ਤਾਂ ਲੱਗ ਰਿਹਾ ਸੀ ਜੋ ਮੈਂ ਕਰਦਾ ਪਿਆ ਉਹ ਸਹੀ ਚੱਲ ਰਿਹਾ ਸਭ ਕੁਛ, ਬਟ ਮੈਨੂੰ ਨਹੀਂ ਪਤਾ ਸੀ ਕਿ ਮੈਂ ਇੰਨੀ ਮੁਸ਼ਕਿਲ 'ਚ ਫਸ ਜਾਵਾਂਗਾ।
ਤੇ ਤੂੰ ਮੇਰਾ ਭਰਾ ਨਹੀਂ? ਤੈਨੂੰ ਕੀ ਲੱਗਦਾ ਤੂੰ ਕਿਸੇ ਵੀ ਪ੍ਰੋਬਲਮ 'ਚ ਫਸੇਂਗਾ? ਤੈਨੂੰ ਬੈਠੀ ਆ ਨਾ ਮੈਂ ਕੱਢਣ ਵਾਲੀ।
ਦੀਦੀ, ਮੇਰੀ ਨਾ ਬਾਹਰ ਇੱਕ ਕੁੜੀ ਨਾਲ ਗੱਲ ਆ, ਤੇ ਇਹ ਗਲਤੀ ਮੈਂ ਆਪ ਕੀਤੀ ਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਮੈਂ ਕੀ ਕਰਾਂ।
ਤੂੰ ਪਾਗਲ ਹੋਇਆ ਅੱਜ? ਵਿਆਹਿਆ ਵਰਿਆ, ਤੇਰੇ ਇੱਕ ਕੁੜੀ ਐ, ਇੰਨੀ ਵੱਡੀ ਹੁੰਦੀ ਪਈ ਐ, ਤੂੰ ਆ ਬਾਹਰ ਕੁੜੀਆਂ ਵਾਲੇ ਚੱਕਰਾਂ 'ਚ ਕਦੋਂ ਫਸ ਗਿਆ?
ਦੀਦੀ, ਕਈ ਵਾਰੀ ਲੱਗਦਾ ਮੇਰੀ ਗਲਤੀ ਹੈਗੀ ਆ ਤੇ ਕਈ ਵਾਰੀ ਲੱਗਦਾ ਨਹੀਂ, ਕਿਉਂਕਿ ਜਦੋਂ ਮੈਂ ਪਹਿਲਾਂ ਘਰੇ ਆਉਂਦਾ ਸੀ, ਰੀਆ ਨਾ ਪਾਣੀ ਪੁੱਛਦੀ ਸੀ ਨਾ ਰੋਟੀ ਨਾ ਖਾਣ ਨੂੰ, ਜਦੋਂ ਦੇਖੋ ਟੁੱਟ ਟੁੱਟ ਕੇ ਪੈਂਦੀ ਰਹਿੰਦੀ ਸੀ। ਫਿਰ ਦੀਦੀ ਜੋ ਮੈਨੂੰ ਸਹੀ ਲੱਗਾ ਉਹ ਮੈਂ ਕਰ ਲਿਆ। ਦੀਦੀ, ਨਾਲੇ ਜਿਹੜੀ ਕੁੜੀ ਨਾਲ ਮੇਰੀ ਗੱਲ ਆ ਨਾ, ਉਹ ਮੇਰੀ ਆਫਿਸ ਦੀ ਆ। ਮੈਂ ਜਦੋਂ ਵੀ ਆਫਿਸ ਜਾਂਦਾ ਸੀ ਨਾ, ਉਹ ਮੇਰੀ ਪ੍ਰੋਬਲਮਸ ਪੁੱਛਦੀ ਸੀ, ਨਾਲੇ ਤੁਸੀਂ ਕੁਝ ਖਾਧਾ ਨਹੀਂ ਖਾਧਾ। ਉਹ ਮੇਰੀ ਇੰਨੀ ਜ਼ਿਆਦਾ ਕੇਅਰ ਕਰਦੀ ਸੀ ਕਿ ਮੈਂ ਉਹਦੇ ਵੱਲ ਅਟਰੈਕਟਿਵ ਹੀ ਇੰਨਾ ਹੋ ਗਿਆ।
ਜੇ ਉਹ ਕੁੜੀ ਮੇਰੀ ਲਾਈਫ 'ਚ ਨਾ ਨਾ ਆਉਂਦੀ, ਮੈਨੂੰ ਲੱਗਦਾ ਮੈਂ ਤਾਂ ਡਿਪਰੈਸ਼ਨ 'ਚ ਹੀ ਚਲ ਜਾਣਾ ਸੀਗਾ। ਤੁਹਾਨੂੰ ਵੀ ਪਤਾ ਘਰ ਦੇ ਹਾਲਾਤ ਕੀ ਸੀਗੇ ਕੀ ਨਹੀਂ।
ਮੈਨੂੰ ਇੱਕ ਗੱਲ ਦੱਸ ਅੱਜੂ, ਉਸ ਕੁੜੀ ਨੂੰ ਪਤਾ ਕਿ ਤੂੰ ਵਿਆਹਿਆ ਵਰਿਆ?
ਨਾ ਨਾ ਦੀਦੀ, ਉਹਨੂੰ ਨਹੀਂ ਮੈਂ ਦੱਸਿਆ ਕਿ ਮੈਂ ਵਿਆਹਿਆ ਹੋਇਆ। ਉਹਨੂੰ ਤਾਂ ਲੱਗਦਾ ਸੀ ਮੈਂ ਸਿੰਗਲ ਹੀ ਆ, ਤਾਂ ਹੀ ਤਾਂ ਉਹ ਵੀ ਮੇਰੇ ਵੱਲ ਨੂੰ ਤੁਰ ਪਈ ਸੀਗੀ।
ਅੱਜੂ, ਤੂੰ ਜੋ ਵੀ ਕੀਤਾ, ਚਾਹੇ ਜਾਣੇ ਅਣਜਾਣੇ, ਹੈ ਤਾਂ ਗਲਤੀ ਹੈ ਨਾ। ਜੇ ਇੰਨਾ ਹੀ ਸੀਗਾ ਤੈਨੂੰ ਵੀ ਤੂੰ ਡਿਪਰੈਸ਼ਨ 'ਚ ਚਲ ਜਾਣਾ, ਭੈਣ ਘਰੇ ਚਾਰ ਦਿਨ ਲਾਈ ਜਾਂਦਾ, ਨਾਲੇ ਮੈਨੂੰ ਆਪਣਾ ਦੁੱਖ ਸੁਣਾ ਦਿੰਦਾ।
ਭੈਣੇ, ਘਰ ਦੇ ਕਲੇਸ਼ ਕਰਕੇ ਤਾਂ ਮੈਂ ਜ਼ਿਆਦਾਤਰ ਕੰਮ ਤੇ ਹੀ ਰਹਿੰਦਾ ਸੀ। ਨਾਲੇ ਜਿਹੜੇ ਪੀਸੀ ਤੇ ਮੈਂ ਕੰਮ ਕਰਦਾ ਸੀ, ਉਹਦੇ ਨਾਲ ਦਾ ਪੀਸੀ ਹੀ ਉਹਦਾ ਸੀਗਾ। ਨਾਲੇ ਗੱਲਾਂ ਕਰਦੇ ਕਰਦੇ ਅਸੀਂ ਇੱਕ ਦੂਜੇ ਵੱਲ ਕਿੱਦਾਂ ਅਟਰੈਕਟਿਵ ਹੋ ਗਏ, ਸਾਨੂੰ ਵੀ ਨਹੀਂ ਪਤਾ ਲੱਗਾ।
ਪਰ ਹੁਣ ਹੁਣ ਤਾਂ ਉਸ ਕੁੜੀ ਨੂੰ ਤੈਨੂੰ ਸਾਰਾ ਕੁਝ ਦੱਸਣਾ ਪੈਣਾ ਨਾ।
ਮੈਨੂੰ ਇਹੀ ਤਾਂ ਸਮਝ ਨਹੀਂ ਆ ਰਹੀ ਮੈਂ ਉਹਨੂੰ ਕਿੱਦਾਂ ਦੱਸਾਂ। ਉਹ ਤਾਂ ਮੈਨੂੰ ਕਹੀ ਜਾਂਦੀ ਹੈ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਤੇ ਮੈਂ ਲਾਰੇ ਲਾਈ ਜਾ ਰਿਹਾ। ਦੀਦੀ, ਹੁਣ ਤਾਂ ਮੈਂ ਤੁਹਾਨੂੰ ਸਾਰੀ ਗੱਲ ਦੱਸ ਹੀ ਦਿੱਤੀ ਆ, ਹੁਣ ਤੁਸੀਂ ਹੀ ਕੋਈ ਹੱਲ ਕੱਢ ਦਿਓ।
ਅੱਜੂ, ਮੈਂ ਹੁਣ ਕੀ ਹੱਲ ਕੱਢਾਂ? ਮੈਨੂੰ ਹੁਣ ਕੀ ਪਤਾ ਤੂੰ ਉਹ ਕੁੜੀ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਕਰੀ ਬੈਠਾ।
ਇੰਨਾ ਕੁ ਤਾਂ ਆਪਣੇ ਭਰਾ ਤੇ ਵਿਸ਼ਵਾਸ ਰੱਖੋ, ਮੈਂ ਉਹਦੇ ਨਾਲ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਤੁਹਾਡੇ ਸਾਰਿਆਂ ਦੇ ਸਿਰ ਨੀਵੇਂ ਹੋਣ।
ਆ ਤਾਂ ਤੂੰ ਵਧੀਆ ਕੀਤਾ, ਕੋਈ ਗਲਤ ਸਟੈਪ ਨਹੀਂ ਚੱਕਿਆ। ਅਗਲੀ ਕੱਲ੍ਹ ਨੂੰ ਉੱਠ ਕੇ ਕੋਈ ਤੇਰੇ ਤੇ ਬਲੇਮ ਨਹੀਂ ਲਾ ਸਕਦੀ।
ਮੈਂ ਰੀਆ, ਅੰਸ਼ੂ ਤੇ ਮੰਮੀ ਨਾਲ ਬਹੁਤ ਖੁਸ਼ ਹਾਂ। ਮੈਂ ਉਸ ਝਮੇਲੇ ਚੋਂ ਨਿਕਲਣਾ ਚਾਹੁੰਦਾ, ਪਲੀਜ਼ ਕੋਈ ਉਹਦਾ ਹੱਲ ਕੱਢ ਦਿਓ।
ਚੱਲ ਕੋਈ ਗੱਲ ਨਹੀਂ, ਕੱਲ੍ਹ ਮੈਂ ਜਾਣਾ ਹੈ ਇੱਥੋਂ, ਮੈਂ ਤੇਰੇ ਜੀਜੇ ਨਾਲ ਬੈਠ ਕੇ ਸਾਰੀ ਗੱਲ ਕਰਦੀ ਆ ਤੇ ਇਹਦਾ ਕੋਈ ਹੱਲ ਕੱਢਦੇ ਆ। ਉਨੀ ਦੇਰ ਤੱਕ ਤੂੰ ਸਾਰੀ ਫੈਮਿਲੀ ਨਾਲ ਰਲ ਮਿਲ ਕੇ ਰਹਿਣਾ, ਤਾਂ ਕਿ ਇਹਨਾਂ ਨੂੰ ਫੀਲ ਹੋਵੇ ਵੀ ਤੇਰੀ ਜ਼ਿੰਦਗੀ 'ਚ ਕੋਈ ਏਦਾਂ ਦਾ ਕੋਈ ਝਮੇਲਾ ਨਹੀਂ। ਚੱਲ ਹੁਣ ਆਪਾਂ ਥੱਲੇ ਚੱਲੀਏ।
ਅੰਸ਼ੂ,
ਹਾਂਜੀ ਮੰਮੀ, ਕੀ ਹੋਇਆ?
ਮੈਨੂੰ ਤਾਂ ਕੁਛ ਨਹੀਂ ਹੋਇਆ, ਪਰ ਤੂੰ ਕਿਹੜੀ ਸੋਚੀ ਪਈ ਐ? ਨਾਲੇ ਆ ਪਿੱਛੇ ਕੀ ਲੁਕੋਇਆ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਲੁਕਾਇਆ।
ਅੰਸ਼ੂ, ਰੱਖੜੀ ਇਹ ਤੇਰੇ ਕੋਲ ਕਿੱਦਾਂ ਆਈ? ਨਾਲੇ ਤੂੰ ਕਿਹਨੂੰ ਬੰਨਣੀ ਐ ਜਿਹੜਾ ਤੂੰ ਚੱਕੀ ਫਿਰਦੀ ਐ?
ਇਹ ਤਾਂ ਮੰਮੀ ਮੈਂ ਮਾਰਕੀਟ ਤੋਂ ਲੈ ਕੇ ਆਈ ਹਾਂ ਵੀਹ ਰੁਪਏ ਦੀ, ਮੇਰਾ ਚਿੱਤ ਕੀਤਾ ਮੈਂ ਲੈ ਆਈ।
ਨਾ ਤੇਰਾ ਕਿੱਦਾਂ ਚਿੱਤ ਕਰ ਰਿਹਾ ਹੈ ਰੱਖੜੀ ਲੈ ਕੇ ਆਉਣ ਦਾ? ਤੈਨੂੰ ਪਤਾ ਤੇ ਹੈ, ਜਿੱਦਾਂ ਤੇਰੀ ਮਾਂ ਕੱਲੀ ਉਦਾਂ ਹੀ ਤੂੰ ਕੱਲੀ, ਨਾ ਮੇਰਾ ਕੋਈ ਭਰਾ ਤੇ ਨਾ ਪੁੱਤ ਤੇਰਾ ਕੋਈ ਭਰਾ।
ਜਦੋਂ ਮੰਮੀ ਮੈਂ ਭਰਾ ਵਾਲੀ ਜਿੱਦ ਫੜੀ ਸੀ, ਤੁਸੀਂ ਤਾਂ ਕਹਿ ਤਾ ਸੀਗਾ ਕਿ ਮੇਰੇ ਹੱਥ ਕੁਛ ਨਹੀਂ।
ਨਾ ਤੈਨੂੰ ਕਿੱਦਾਂ ਪਤਾ ਕਿ ਜੇ ਕਾਕਾ ਆਊਗਾ ਤੇ ਉਹ ਮੁੰਡਾ ਹੀ ਹੋਊਗਾ? ਹੋ ਸਕਦਾ ਉਹ ਤੇਰੀ ਭੈਣ ਵੀ ਹੋਵੇ।
ਇੰਨਾ ਜ਼ਾਲਮ ਤਾਂ ਰੱਬ ਵੀ ਨਹੀਂ ਹੋ ਸਕਦਾ, ਉਹਨੂੰ ਪਤਾ ਹੈ ਨਾ ਮੈਨੂੰ ਭਰਾ ਚਾਹੀਦਾ ਤਾਂ ਉਹ ਵੀਰ ਹੀ ਭੇਜੂਗਾ।
ਉਹ ਤੁਹਾਨੂੰ ਮਾਵਾਂ ਧੀਆਂ ਨੂੰ ਕੀ ਹੋ ਗਿਆ? ਅੱਜ ਰੱਖੜੀ ਹੈ, ਦਿਨ ਤਿਉਹਾਰ ਦਾ ਦਿਨ ਹੈ, ਤੁਸੀਂ ਇੱਕ ਦੂਜੇ ਦੇ ਗਲ ਲੱਗੀਆਂ ਹੋਈਆਂ ਹੋ।
ਦੀਦੀ, ਇਹੀ ਤਾਂ ਦਿਨ ਹੁੰਦਾ ਹੈ, ਜਦੋਂ ਅਸੀਂ ਦੋਵੇਂ ਮਾਵਾਂ ਧੀਆਂ ਉਦਾਸ ਤਾਂ ਬਹੁਤ ਹੁੰਨੀਆਂ, ਨਾਲੇ ਇੱਕ ਦੂਜੇ ਨਾਲ ਆਪਣਾ ਦੁੱਖ ਵੀ ਸਾਂਝਾ ਕਰ ਲੈਂਦੀ ਆ।
ਲੈ ਭਾਈ, ਇਹੋ ਜਿਹਾ ਕੀ ਹੋ ਗਿਆ ਜਿਹੜਾ ਤੁਸੀਂ ਮੈਨੂੰ ਨਹੀਂ ਦੱਸ ਸਕਦੀਆਂ? ਅੱਛਾ ਰੀਆ, ਨਾ ਤੇਰਾ ਕੋਈ ਭਾਈ ਤੇ ਨਾ ਇਹਦਾ ਕੋਈ ਭਾਈ, ਤਾਂ ਹੀ ਤੁਸੀਂ ਰੱਖੜੀ ਵਾਲੇ ਦਿਨ ਉਦਾਸ ਹੁੰਨੀਆਂ ਹੋ।
ਕੀ ਦੱਸੀਏ ਦੀਦੀ, ਇਸ ਦਿਨ ਤਾਂ ਨਾ ਸਾਡੇ ਜ਼ਖਮ ਹੀ ਹਰੇ ਹੋ ਜਾਂਦੇ ਨੇ। ਫਿਰ ਅਸੀਂ ਆਪਣੇ ਮਨ ਨੂੰ ਤਸੱਲੀ ਦੇਣ ਲਈ ਆਪਣੇ ਵੀਰ ਦੇ ਹਿੱਸੇ ਦੀ ਰੱਖੜੀ ਨਾ ਗੁਰਦੁਆਰਾ ਸਾਹਿਬ ਦੇ ਆਉਂਦੇ ਹਾਂ।
ਚਲੋ ਚੰਗੀ ਗੱਲ ਹੈ, ਤੁਸੀਂ ਆਪਣੇ ਭਰਾ ਦੇ ਨਾਮ ਦੀ ਰੱਖੜੀ ਬਾਬਾ ਜੀ ਨੂੰ ਦੇ ਆਉਂਦੇ ਹੋ। ਪਰ ਇੱਕ ਤੈਨੂੰ ਸਹੀ ਗੱਲ ਦੱਸਾਂ ਨਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭੈਣ ਭਰਾ ਦੇ ਰਿਸ਼ਤੇ ਸਿਰਫ ਨਾਮ ਦੇ ਹੀ ਰਹਿ ਗਏ ਨੇ। ਮੈਂ ਨਾ ਅੱਜ ਕੱਲ੍ਹ ਦੇ ਲੋਕਾਂ ਦੇ ਹਾਲਾਤ ਦੇਖਦੀ ਪਈ ਹਾਂ, ਜਿਹੜੇ ਤਾਂ ਸਕੇ ਭੈਣ ਭਰਾ ਨੇ ਉਹ ਤਾਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਹੀ ਆਪਸ 'ਚ ਲੜੀ ਜਾਂਦੇ ਪਏ ਨੇ, ਤੇ ਜਿਹੜੇ ਮੂੰਹ ਬੋਲੇ ਨੇ ਉਹ ਮਤਲਬ ਨੂੰ ਜੁੜੇ ਹੋਏ ਨੇ।
ਦੀਦੀ, ਗੱਲ ਤਾਂ ਤੁਹਾਡੀ ਵੀ ਸਹੀ ਹੈ। ਮੈਨੂੰ ਵੀ ਪਤਾ ਲੱਗ ਹੀ ਗਿਆ ਕਿ ਰਿਸ਼ਤੇ ਤਾਂ ਅੱਜ ਕੱਲ੍ਹ ਸਿਰਫ ਨਾਮ ਦੇ ਹੀ ਨੇ।
ਚੱਲ ਰੀਆ, ਮੈਂ ਨਾ ਤੇਰੀ ਰੱਖੜੀ ਦਾ ਤਾਂ ਹੱਲ ਕਰ ਨਹੀਂ ਸਕਦੀ, ਤੂੰ ਤਾਂ ਨਾ ਆਪਦੀ ਰੱਖੜੀ ਉੱਥੇ ਬਾਬਾ ਜੀ ਨੂੰ ਫੜਾਇਆ ਕਰ। ਤੇ ਅੰਸ਼ੂ, ਤੇਰੀ ਰੱਖੜੀ ਦਾ ਮੇਰੇ ਤੋਂ ਹੱਲ ਹੈਗਾ।
ਕੀ ਭੂਆ ਜੀ, ਕੀ ਹਾਲ ਆ?
ਇੱਥੇ ਬਹਿ, ਦੋ ਮਿੰਟ ਚ ਆਈ ਮੈਂ। ਆ ਲੈ, ਬੰਨ੍ਹ ਰੱਖੜੀ ਆਪਣੇ ਭਰਾ ਦੇ। ਕਿਉਂ ਟੈਨਸ਼ਨ ਪਾਈ ਸੀ? ਇਹਨੂੰ ਨਾ ਥੱਲੇ ਕਰ ਲੈ ਤੇ ਗਾਂਹ ਹੱਥ ਜੋੜੇ ਨਾ ਮੇਰੇ ਅੱਗੇ, ਮੈਂ ਉਂਗਲਾਂ ਜਿਹੀਆਂ ਮਰੋੜ ਦੇਣੀਆਂ। ਚੱਲ ਪੁੱਤ ਬਹਿ, ਰੱਖੜੀ ਬੰਨ੍ਹ ਵੀਰੇ ਦੇ।